ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਇੱਕ ਆਪਣੇ ਸਬਸਕ੍ਰਾਈਬਰ ਦਾ ਆਇਆ ਸੀਗਾ ਜੀ ਆਪਾਂ ਨੂੰ ਕਮੈਂਟ, ਤੇ ਲਓ ਜੀ ਕਮੈਂਟ ਆਇਆ ਸੀਗਾ ਜੀ ਆਪਾਂ ਨੂੰ ਛੋਲੇ ਕੁਲਚਿਆਂ ਦਾ। ਠੀਕ ਹੈ ਜੀ, ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਜਿਹੜੇ ਕਿ ਤੁਸੀਂ ਰੇਹੜੀਆਂ ਪਰ, ਠੀਕ ਹੈ ਜੀ, ਖਾਧੇ ਆ ਕੁਲਚੇ, ਬਿਲਕੁਲ ਸਿੰਪਲ ਤਰੀਕੇ ਨਾਲ, ਪਰ ਉਹਨਾਂ ਨਾਲੋਂ ਵਧੀਆ ਬਣਾਵਾਂਗੇ। ਠੀਕ ਹੈ ਜੀ, ਐਨ ਸਭ ਪੂਰੇ ਵਧੀਆ ਤਰੀਕੇ ਨਾਲ। ਇਹਨੂੰ ਬਣਾਉਣ ਵਾਸਤੇ ਆਹ ਕੌਲੀ ਕੁ ਮੈਂ, ਠੀਕ ਹੈ ਜੀ, ਜਿਹੜੇ ਛੋਲੇ ਆ ਉਹ ਚਿੱਟੇ ਉਬਾਲ ਲਏ ਤੇ ਆਹ ਦੇਖੋ ਜੀ। ਤੇ ਤੁਸੀਂ ਕੁਆਂਟੀਟੀ ਆਪਣੇ ਹਿਸਾਬ ਨਾਲ ਬਣਾ ਲਿਓ, ਠੀਕ ਹੈ, ਜਿੰਨੇ ਕੁ ਤੁਸੀਂ ਬਣਾਉਣੇ ਹੋਏ। ਮੈਂ ਸਿਰਫ ਪੰਜ ਸੱਤ ਕੁਲਚੇ ਬਣਾਉਣੇ ਆ। ਪੰਜ ਸੱਤ ਕੁਲਚਿਆਂ ਵਾਸਤੇ, ਠੀਕ ਹੈ ਜੀ, ਇੱਕ ਕੌਲੀ ਛੋਲਿਆਂ ਦੀ ਬਹੁਤ ਹੈ। ਇੱਕ ਪਿਆਜ਼ ਕੱਟ ਲਿਆ ਬਰੀਕ ਬਰੀਕ, ਇੱਕ ਟਮਾਟਰ, ਹਰੀ ਮਿਰਚ, ਦੋ ਨਿੰਬੂ ਆ, ਠੀਕ ਹੈ ਜੀ, ਤੇ ਬਾਕੀ ਆਲੂ ਵਰਤੂੰਗੇ। ਬਾਕੀ ਜਿਹੜਾ ਲੂਣ ਮਿਰਚ ਮਸਾਲਾ ਉਹ ਤੁਹਾਨੂੰ ਮੈਂ ਨਾਲ ਦੀ ਨਾਲ ਦੱਸੀ ਜਾਊਂਗਾ। ਤੇ ਕੁਲਚੇ ਆ ਜੀ ਜਿਹੜੇ ਮੈਂ ਬਾਜ਼ਾਰ ਤੋਂ ਲੈ ਆਇਆ ਤਾ ਜੀ, ਠੀਕ ਹੈ ਜੀ, ਆਹ ਦੇਖੋ, ਤੇ ਮੈਨੂੰ ਬਾਜ਼ਾਰ ਤੋਂ ਮਿਲ ਗਏ ਤੇ ਕੁਲਚੇ। ਤੇ ਤੁਸੀਂ ਵੀ ਕੋਈ ਬੇਕਰੀ ਦੁਕਾਨ ਹੋਈ ਤੁਹਾਡੇ ਏਰੀਏ 'ਚ ਤਾਂ ਉੱਥੋਂ ਤੁਸੀਂ, ਠੀਕ ਹੈ ਜੀ, ਇਹ ਪਰਚੇਜ਼ ਕਰ ਸਕਦੇ ਹੋ, ਖਰੀਦ ਸਕਦੇ ਹੋ। ਤੇ ਲਓ ਜੀ, ਹੁਣ ਕਰਦੇ ਇਹਨਾਂ ਦਾ ਮਸਾਲਾ ਤਿਆਰ। ਤੇ ਲਓ ਜੀ, ਸਭ ਤੋਂ ਪਹਿਲਾਂ ਚਾਹੀਦੇ ਆਪਾਂ ਨੂੰ ਉਬਲੇ ਹੋਏ ਆਲੂ। ਆਲੂ, ਠੀਕ ਹੈ ਜੀ, ਜਿਹੜੇ ਕਿ ਆਪਾਂ ਨੇ ਇਹਦੇ ਵਿੱਚ ਬਰੀਕ ਬਰੀਕ ਕੱਟ ਕਰ ਲੈਣੇ ਆ। ਇਸ ਤਰੀਕੇ ਨਾਲ ਸਾਰੇ ਆਲੂਆਂ ਨੂੰ ਕੱਟ ਲਾਂਗੇ। ਸੋ ਇੱਦਾਂ ਆਪਾਂ ਨੇ ਬਰੀਕ ਬਰੀਕ ਜਿਹੜੇ ਆਲੂ, ਠੀਕ ਹੈ ਜੀ, ਕੱਟ ਲੈਣੇ ਆ। ਤੇ ਲਓ ਜੀ, ਆਲੂਆਂ ਦੇ ਵਿੱਚ ਜਿਹੜੇ ਛੋਲੇ ਐਡ ਕਰ ਲੂੰਗੇ ਆਪਾਂ। ਛੋਲੇ ਤੁਸੀਂ ਕਾਲੇ ਵੀ ਵਰਤ ਸਕਦੇ ਹੋ, ਠੀਕ ਹੈ ਜੀ, ਬਲੈਕ ਚਣੇ ਵੀ ਪਾ ਸਕਦੇ ਹੋ। ਟਮਾਟਰ ਪਾ ਲੂੰਗੇ ਇੱਕ, ਜੇ ਟਮਾਟਰ ਜ਼ਿਆਦਾ ਵਧੀਆ ਲੱਗਦੇ ਹੋਏ ਦੋ ਪਾ ਲਿਓ, ਠੀਕ ਹੈ ਜੀ। ਇੱਕ ਪਿਆਜ਼ ਪਾ ਲੂੰਗੇ ਬਰੀਕ ਬਰੀਕ ਕੱਟਿਆ ਹੋਇਆ, ਪਿਆਜ਼ ਵੀ ਤੁਸੀਂ ਦੋ ਪਾ ਸਕਦੇ ਹੋ। ਤੇ ਹਰੀ ਮਿਰਚ ਪਾਵਾਂਗੇ ਆਪਣੇ ਟੇਸਟ ਅਕੋਰਡਿੰਗ, ਜਿੰਨੀ ਕੁ ਤੁਸੀਂ ਖਾਣੀ ਹੋਈ। ਤੇ ਲਓ ਜੀ, ਇਹ 'ਚ ਪਾਵਾਂਗੇ ਧਨੀਆ ਪਾਊਡਰ, ਠੀਕ ਹੈ ਜੀ, ਦੋ ਛੋਟੇ ਚਮਚ ਪਾ ਲੈਣੇ ਆ। ਉਸ ਤੋਂ ਬਾਅਦ ਨਮਕ ਟੇਸਟ ਅਕੋਰਡਿੰਗ, ਤੇ ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਜਾਂ ਪੀਸੀ ਹੋਈ ਮਿਰਚ, ਠੀਕ ਹੈ ਜੀ। ਤੇ ਹਲਕਾ ਜਿਹਾ ਗਰਮ ਮਸਾਲਾ, ਠੀਕ ਹੈ ਜੀ, ਅੱਧਾ ਕੁ ਚਮਚ, ਤੇ ਅੱਧਾ ਕੁ ਚਮਚ ਚਾਟ ਮਸਾਲਾ, ਜਾਂ ਅਮਚੂਰ ਪਾਊਡਰ ਪਾ ਸਕਦੇ ਹੋ, ਠੀਕ ਹੈ ਜੀ, ਜਾਂ ਇਮਲੀ ਘੋਲ ਕੇ ਪਾ ਸਕਦੇ ਹੋ, ਪਰ ਮੈਂ ਪਾ ਰਿਹਾ ਜੀ ਨਿੰਬੂ, ਠੀਕ ਹੈ ਜੀ। ਮੈਂ ਖੱਟੇ ਵਾਸਤੇ ਆ ਜਿਹੜੇ ਉਹ ਨਿੰਬੂ ਵਰਤੂੰਗਾ ਇੱਕ। ਆ ਲਓ ਜੀ, ਤੁਸੀਂ ਥੋੜ੍ਹੀ ਜਿਹੀ ਇਮਲੀ ਘੋਲ ਕੇ ਪਾ ਲਿਓ, ਪਰ ਇਮਲੀ ਨਾਲੋਂ ਨਿੰਬੂ ਆ ਜਿਹੜਾ ਉਹ ਬੈਸਟ ਰਹੂਗਾ। ਤੇ ਲਓ ਜੀ, ਨਿੰਬੂ ਆਪਾਂ ਨੇ ਨਿਚੋੜ ਲਿਆ ਇਹਦੇ ਪਰ। ਤੇ ਲਓ ਜੀ, ਥੋੜ੍ਹੀ ਜਿਹੀ ਪਾ ਲਾਂਗੇ ਆਪਾਂ ਇਹਦੇ ਵਿੱਚ, ਠੀਕ ਹੈ ਜੀ, ਸੌਸ, ਕੋਈ ਵੀ ਸੌਸ ਹੋਵੇ ਤੁਹਾਡੇ ਕੋਲ, ਦੋ ਚਾਰ ਚਮਚੇ ਆਪਾਂ ਨੇ ਸੌਸ ਦੇ ਪਾ ਲੈਣੇ ਆ। ਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਸਾਰੇ ਸਮਾਨ ਨੂੰ ਆਪਾਂ ਮਿਕਸ।
ਮਸਾਲੇ ਦਾ ਕਲਰ ਚੈੱਕ ਕਰੋ ਜੀ, ਠੀਕ ਹੈ ਜੀ, ਐਨ ਪੂਰਾ ਜਿੱਕਣਾ ਰੇਹੜੀਆਂ ਪਰ ਹੁੰਦਾ, ਠੀਕ ਹੈ ਜੀ, ਉੱਦਾਂ ਹੀ ਆ ਗਿਆ। ਤੇ ਹੁਣ ਆਪਾਂ ਨੇ ਇਹ ਐਨ ਆਲੂ ਉਲੂ ਜਿਹੇ ਜਿਹੜੇ ਮਾੜੇ ਜਿਹੇ ਮੈਸ਼ ਵੀ ਕਰ ਲੈਣੇ ਆ, ਤਾਂ ਜੋ ਜਦੋਂ ਆਪਾਂ ਇਹਨੂੰ ਕੁਲਚੇ ਦੇ ਵਿੱਚ ਭਰੀਏ, ਠੀਕ ਹੈ ਜੀ, ਆਪਣੀ ਜਿਹੜੀ ਮਸਾਲੇ ਦੀ ਇਹ ਫੀਲਿੰਗ ਆ ਬਾਹਰ ਨਾ ਆਵੇ। ਤੇ ਲਓ ਜੀ, ਹਰਾ ਧਨੀਆ ਪਾ ਲੂੰਗਾ ਐਨ ਚੰਗੀ ਤਰ੍ਹਾਂ ਕੱਟਿਆ ਹੋਇਆ। ਤੇ ਲਓ ਜੀ, ਮਸਾਲਾ ਆਪਣਾ ਰੈਡੀ ਆ ਜੀ। ਤੇ ਇੱਕ ਵਾਰੀ ਤੁਸੀਂ ਮਸਾਲਾ ਇਹ ਕੁਲਚਿਆਂ 'ਚ ਭਰਨ ਤੋਂ ਪਹਿਲਾਂ ਚੈੱਕ ਜ਼ਰੂਰ ਕਰ ਲੈਣਾ, ਠੀਕ ਹੈ ਜੀ, ਤਾਂ ਜੋ ਨਮਕ ਮਿਰਚ ਹੈ ਜਿਹੜਾ ਉਹਦਾ ਐਡਜਸਟ ਹੋ ਜਾਊਗਾ, ਠੀਕ ਹੈ ਜੀ। ਜੇ ਜ਼ਿਆਦਾ ਹੋ ਜਾਂਦਾ ਹੈ ਤਾਂ ਆਲੂ ਉਲੂ ਪਾ ਲਿਓ, ਠੀਕ ਹੈ, ਛੋਲੇ ਪਾ ਲਿਓ। ਜੇ ਘੱਟ ਆ ਤਾਂ ਲੂਣ ਮਿਰਚ ਐਡ ਕਰ ਲਿਓ। ਲੂਣ ਮਿਰਚ, ਠੀਕ ਹੈ ਜੀ, ਆਪਣਾ ਪੂਰਾ ਪ੍ਰੋਪਰ ਸਹੀ ਹੈ। ਹੁਣ ਆਪਾਂ ਰੱਖਦੇ ਹਾਂ ਤਵਾ ਗੈਸ 'ਤੇ। ਤੁਸੀਂ ਚਾਹੇ ਲੋਹੇ ਵਾਲਾ ਤਵਾ ਲੈ ਲਿਓ ਜਾਂ ਨੌਨ ਸਟਿੱਕ ਲੈ ਲਿਓ, ਜਿਹੜਾ ਮਰਜ਼ੀ ਲੈ ਲਿਓ। ਤੇ ਤੁਸੀਂ ਇਹ ਮਸਾਲੇ ਨੂੰ ਤਵੇ 'ਤੇ ਭੁੰਨ ਵੀ ਸਕਦੇ ਆ, ਠੀਕ ਹੈ ਜੀ, ਮਾੜਾ ਮੋਟਾ। ਜੇ ਤੁਸੀਂ ਤਵੇ 'ਤੇ ਰਾੜਨਾ ਹੋਇਆ, ਰਾੜ ਕੇ ਵੀ ਪਾ ਸਕਦੇ ਹੋ ਤੇ ਸਿੱਧਾ ਡਾਇਰੈਕਟ ਵੀ ਭਰ ਸਕਦੇ ਹੋ, ਉਹ ਤੁਹਾਡੀ ਆਪਣੀ ਚੋਇਸ ਆ, ਠੀਕ ਹੈ ਜੀ। ਤੇ ਮੈਂ ਆ ਜਿਹੜਾ ਸਿੱਧਾ ਹੀ ਡਾਇਰੈਕਟ ਭਰ ਕੇ ਸੇਕ ਲੂੰਗਾ ਕੁਲਚਿਆਂ ਨੂੰ। ਤੇ ਲਓ ਜੀ, ਹੁਣ ਆਪਾਂ ਲਾਉਂਗੇ ਇਹ ਜਿਹੜੀ, ਠੀਕ ਹੈ ਜੀ, ਕੁਲਚੇ ਆ, ਡੱਬ ਰੋਟੀਆਂ ਕਹਿ ਦਿੰਦੇ ਇਹਨਾਂ ਨੂੰ, ਇਹਦੇ ਵਿੱਚ ਕੱਟ। ਤੇ ਕੱਟ ਆ ਜਿਹੜਾ ਤੁਸੀਂ ਜ਼ਿਆਦਾ ਬੜਾ ਨਹੀਂ ਕਰਨਾ, ਠੀਕ ਹੈ ਜੀ। ਜ਼ਿਆਦਾ ਬੜਾ ਕਰੋਗੇ ਫਿਰ ਕੰਮ ਗੜਬੜ ਹੋ ਜਾਊਗਾ। ਇਸ ਕਰਕੇ ਜਿਹੜਾ ਇਹਦੇ ਵਿੱਚ ਹੋਲ ਜਿਹਾ ਕਰਨਾ ਆਪਾਂ ਨੇ, ਬਹੁਤਾ ਜ਼ਿਆਦਾ ਬੜਾ ਨਹੀਂ ਕਰਨਾ ਹੈਗਾ। ਤੇ ਹੁਣ ਪਾਉਂਦੇ ਇਹਦੇ ਵਿੱਚ ਆਪਾਂ ਜਿਹੜਾ ਆਪਾਂ ਨੇ ਮਸਾਲਾ ਬਣਾਇਆ, ਠੀਕ ਹੈ ਜੀ, ਉਹਦੀ ਫੀਲਿੰਗ ਭਰ ਲੂੰਗੇ ਐਨ ਚੰਗੀ ਤਰ੍ਹਾਂ। ਸੋ ਇਸ ਤਰੀਕੇ ਨਾਲ। ਤੇ ਆ ਲਓ ਜੀ, ਕੁਲਚੇ ਆਪਣੇ ਰੈਡੀ ਆ। ਤੇ ਫੜਨਾ ਇਹ ਜਦੋਂ ਵੀ, ਠੀਕ ਹੈ ਜੀ, ਕੁਲਚੇ ਦੇ ਵਿੱਚ ਮਸਾਲਾ ਭਰਨਾ, ਐਨ ਚੰਗੀ ਤਰ੍ਹਾਂ ਫੜਨਾ ਹੱਥ ਨਾਲ, ਢਿੱਲੇ ਜਿਹੇ ਹੱਥਾਂ ਨਾਲ ਨਹੀਂ ਫੜਨਾ। ਤੇ ਇਦਾਂ ਦੱਬ ਲੈਣਾ ਏ, ਠੀਕ ਹੈ ਜੀ। ਆਹ ਦੇਖੋ, ਇਸ ਤਰੀਕੇ ਨਾਲ। ਤੇ ਲਓ ਜੀ, ਕੁਲਚੇ ਆ ਜਿਹੜੇ ਮੈਂ ਸਾਰੇ ਹੀ ਭਰ ਲਏ ਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਸੇਕਦੇ ਹਾਂ। ਤੇ ਲਓ ਜੀ, ਤਵੇ ਦੇ ਉੱਪਰ ਥੋੜ੍ਹਾ ਜਿਹਾ ਮੈਂ ਰਿਫਾਇੰਡ ਪਾ ਲਿਆ, ਥੋੜ੍ਹਾ ਜਿਹਾ ਲਾ ਲੂੰਗੇ ਆਪਾਂ ਮੱਖਣ। ਤੇ ਜੇ ਇਕੱਲਾ ਮੱਖਣ ਲਾਉਂਗੇ, ਠੀਕ ਹੈ ਜੀ, ਫਿਰ ਮੱਖਣ ਹੈ ਜਿਹੜਾ ਉਹ ਜਲ ਜਾਂਦਾ ਏ। ਇਸ ਕਰਕੇ ਆਪਾਂ ਨੇ ਦੋਏ ਚੀਜ਼ਾਂ ਲਾਉਣੀਆਂ ਏ। ਆ ਲਓ ਜੀ, ਸੇਕ ਥੋੜ੍ਹਾ ਜਿਹਾ ਤੇਜ਼ ਰੱਖਿਓ ਤੇ ਇਸ ਤਰੀਕੇ ਨਾਲ ਜਿਹੜੇ ਆਪਾਂ ਨੇ ਇਹ ਪਕਾਉਣੇ ਆ। ਆ ਲਓ ਜੀ, ਸੋ ਇਸ ਤਰੀਕੇ ਨਾਲ ਇਹਨਾਂ ਨੂੰ ਪਕਾਵਾਂਗੇ, ਦੋਏ ਪਾਸੇ ਤੇ ਸੇਕ ਲਾਂਗੇ ਐਨ ਚੰਗੀ ਤਰ੍ਹਾਂ। ਤੇ ਇਹਨਾਂ ਨੂੰ ਆਪਾਂ ਨੇ, ਠੀਕ ਹੈ ਜੀ, ਇਹ ਸਾਈਡ ਤੇ ਵੀ ਸੇਕ ਲੈਣਾ ਹੈ, ਜਿਹੜੀ ਸਾਈਡ ਮਸਾਲਾ ਲੱਗਿਆ ਵਾ ਆਪਣਾ, ਇਸ ਤਰੀਕੇ ਨਾਲ। ਤੇ ਦੋਨੇ ਪਾਸੇ ਤੇ ਐਨ ਕ੍ਰਿਸਪੀ ਕਰ ਲੂੰਗੇ ਇਹਨਾਂ ਨੂੰ ਚੰਗੀ ਤਰ੍ਹਾਂ। ਤੇ ਲਓ ਜੀ, ਕੁਲਚੇ ਆਪਣੇ ਸੇਕ ਹੋ ਗਏ ਆ ਜੀ। ਆ ਦੇਖੋ, ਐਨ ਵਧੀਆ ਤਰੀਕੇ ਨਾਲ। ਸੋ ਇਹਨਾਂ ਨੂੰ ਕੱਢਦੇ ਆ ਜੀ ਪਲੇਟ ਦੇ ਵਿੱਚ ਆਪਾਂ ਹੁਣ।
ਤੇ ਲਓ ਜੀ, ਕੁਲਚੇ ਬਣ ਕੇ ਆਪਣੇ ਰੈਡੀ ਆ ਜੀ। ਸੋ ਇਸ ਤਰੀਕੇ ਨਾਲ ਘਰੇ ਆਪਾਂ, ਠੀਕ ਹੈ ਜੀ, ਕ੍ਰਿਸਪੀ ਐਨ ਵਧੀਆ ਕੁਲਚੇ ਬਣਾ ਸਕਦੇ ਹਾਂ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਸੋ ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ।